ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜੋ ਬੱਸਾਂ ਦਾ ਫ੍ਰੀ ਦੀ ਸੇਵਾ ਦਾ ਆਨੰਦ ਲੈ ਰਹੀਆਂ ਔਰਤਾਂ ਹੁਣ ਹੋ ਜਾਣ ਸਾਵਧਾਨ, ਕਿਉਂਕਿ PRTC ਵੱਲੋਂ ਇੱਕ ਵੱਡਾ ਐਕਸ਼ਨ ਲੈ ਲਿਆ ਗਿਆ ਹੈ। ਪੰਜਾਬ ਦੇ ਵਿੱਚ ਜੋ ਫ੍ਰੀ ਸੇਵਾ ਦਿੱਤੀ ਜਾ ਰਹੀ ਸੀ ਔਰਤਾਂ ਨੂੰ, ਜੋ ਹੁਣ ਉਹਦੇ ਉੱਤੇ ਇੱਕ ਵੱਡਾ ਐਕਸ਼ਨ ਨਿਕਲ ਕੇ ਸਾਹਮਣੇ ਆਇਆ ਹੈ। ਜੋ ਔਰਤਾਂ ਨਿੱਜੀ ਕੰਮਾਂ ਵਾਸਤੇ ਜਾਂ ਫਿਰ ਨੌਕਰੀ ਪੇਸ਼ਾ ਕਰਦੀਆਂ ਔਰਤਾਂ ਵਾਸਤੇ ਇਹ ਜੋ ਨਿਕਲ ਕੇ ਸਾਹਮਣੇ ਆ ਰਹੀ ਹੈ ਖਬਰ, ਤੁਹਾਨੂੰ ਦੱਸ ਦਿੰਦੇ ਹਾਂ। ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਮੁਫਤ ਬੱਸ ਸੇਵਾ ਦਾ ਲਾਭ ਲੈ ਰਹੀਆਂ ਲਗਭਗ 1 ਕਰੋੜ 40 ਲੱਖ ਔਰਤਾਂ ਲਈ ਵੱਡੀ ਵੱਡੀ ਖਬਰ ਸਾਹਮਣੇ ਆਈ ਹੈ। ਪਤਾ ਲੱਗਾ ਹੈ ਕਿ ਬੱਸਾਂ ਵਿੱਚ ਮੁਫਤ ਸਫ਼ਰ ਕਰਨ ਵਾਲੇ ਆਧਾਰ ਕਾਰਡਾਂ ਦੀ ਵਰਤੋਂ ਕਰਕੇ PRTC ਦੀਆਂ ਨਾਲ ਧੋਖਾ ਕਰ ਰਹੀਆਂ ਹਨ। ਹਾਲ ਵਿੱਚ ਵੱਖ-ਵੱਖ ਔਰਤਾਂ ਨੇ ਇੱਕੋ ਆਧਾਰ ਕਾਰਡ ਨੰਬਰ ਤੇ ਵੱਖ-ਵੱਖ ਆਧਾਰ ਕਾਰਡ ਹੋਣ ਦਾ ਮਾਮਲਾ PRTC ਅਧਿਕਾਰੀਆਂ ਨੇ ਧਿਆਨ ਵਿੱਚ ਆਇਆ ਹੈ। ਇਹ ਧੋਖਾਧੜੀ ਨੂੰ ਰੋਕਣ ਲਈ PRTC ਦੇ ਸੀਨੀਅਰ ਅਧਿਕਾਰੀਆਂ ਨੇ ਪੰਜਾਬੀ ਔਰਤਾਂ ਲਈ ਮੁਫਤ ਬੱਸ ਸੇਵਾ ਜਾਰੀ ਰੱਖਣਾ ਤੇ ਉਹਨਾਂ ਦੇ RFID ਬਣਾਉਣ ਦਾ ਫੈਸਲਾ ਕੀਤਾ ਹੈ, ਜੋ ਕਿ ਪੰਜਾਬ ਤੋਂ ਬਾਹਰ ਕੋਈ ਵੀ ਔਰਤ ਮੁਫਤ ਬੱਸ ਸੇਵਾ ਦਾ ਲਾਭ ਨਾ ਉਠਾ ਸਕੇ। ਤਾਂ ਇਹ ਜੋ ਐਕਸ਼ਨ ਲਿਆ ਗਿਆ PRTC ਵੱਲੋਂ, ਜੋ ਦੂਜੇ ਸੂਬੇ ਦੀਆਂ ਔਰਤਾਂ ਪੰਜਾਬ ਦੇ ਵਿੱਚ ਆ ਕੇ ਰਹਿ ਰਹੀਆਂ ਨੇ, ਸਫ਼ਰ ਕਰ ਰਹੀਆਂ ਨੇ, ਤਾਂ ਹੁਣ ਉਹਨਾਂ ਦੇ ਉੱਤੇ ਰੋਕਥਾਮ ਲਗਾ ਦਿੱਤੀ ਹੈ। ਤਾਂ ਜੋ ਵੀ ਹੁਣ ਪੰਜਾਬ ਤੋਂ ਬਿਨਾਂ ਕਿਸੇ ਹੋਰ ਸੂਬੇ ਦੀ ਔਰਤ ਜੋ ਬੱਸ ਦਾ ਲਾਭ ਉਠਾਉਣਾ ਚਾਹੇਗੀ, ਤਾਂ ਉਹਦੇ ਉੱਤੇ PRTC ਇੱਕ ਵੱਡਾ ਐਕਸ਼ਨ ਲਵੇਗਾ। ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।